ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਵਿੱਚ ਤੁਹਾਨੂੰ ਅੱਜ ਮੋਜਪੁਰਾ ਬਾਜ਼ਾਰ ਮਾਰਕੀਟ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਤੱਕ ਕੁਝ ਤਸਵੀਰਾਂ ਤੁਸੀਂ ਪਹਿਲਾਂ ਦੇਖੋ ਕਿ ਇੱਥੇ ਇੰਨਾ ਜ਼ਿਆਦਾ ਦੁਕਾਨਦਾਰਾਂ ਨੇ ਇਲੀਗਲ ਕਬਜ਼ਾ ਕੀਤਾ ਹੋਇਆ, ਇਨਕਰੋਚਮੈਂਟ ਕੀਤੀ ਹੋਈ ਹੈ। ਤੁਸੀਂ ਖੁਦ ਪਹਿਲਾਂ ਤੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਨੇ ਅਬ ਅਗਰ ਕੱਪੜਿਆਂ ਦੀ ਦੁਕਾਨ ਹੈ, ਅਗਰ ਇਹ ਬਲੈਂਕਟ ਦੀਆਂ ਦੁਕਾਨਾਂ ਨੇ, ਦੇਖੋ ਤੁਸੀਂ ਬਾਹਰ ਕਿੰਨੇ ਮਤਲਬ ਵੱਡੇ ਵੱਡੇ ਬੈਗ ਜਿਹੜੇ ਨੇ, ਪਾਊਚ ਇੱਥੇ ਅ, ਥੈਲੇ ਬਣਾ ਬਣਾ ਕੇ ਜਿਹੜੇ ਨੇ ਮਾਲ ਦੇ ਪਏ ਹੋਏ ਨੇ। ਉਸ ਤੋਂ ਬਾਅਦ ਬਾਈਕਾਂ ਦੇ ਦੇਖੋ ਕਿੰਨੇ ਜ਼ਿਆਦਾ, ਯਾਨੀ ਕਿ ਤੁਸੀਂ ਦੁਕਾਨ ਦੇ ਬਾਹਰ ਦੇਖੋ ਕਿੰਨੀ ਕਿੰਨੀ ਮੀਟਰ ਤੱਕ ਦੂਰੀ ਤੱਕ ਕਬਜ਼ਾ ਕੀਤਾ ਹੋਇਆ। ਇੱਥੇ ਜੇ ਤੁਸੀਂ ਲੰਘਣਾ ਹੈ ਨਾ ਇੱਥੋਂ ਦੀ, ਸੋਚ ਕੇ ਆਈਓ, ਮਤਲਬ ਤੁਹਾਡੇ ਤੋਂ ਇੱਕ ਘੰਟਾ ਹੈਗਾ ਤਾਂ ਤੁਸੀਂ ਇਸ ਮਾਰਕੀਟ ਦੇ ਵਿੱਚ ਆ ਜਾਈਓ, ਅਦਰਵਾਈਜ਼ ਤਾਂ ਔਖਾ ਬਹੁਤ ਹੈ, ਕਿਉਂਕਿ ਇੱਥੇ ਜਿੰਨੇ ਵੀ ਲੋਕ ਨੇ, ਦੇਖੋ ਤੁਸੀਂ ਦੇਖੀ ਚੱਲੋ ਬਾਹਰ, ਦੇਖੋ ਟੇਬਲ ਦੇ ਬਾਹਰ ਮਾਲ ਰੱਖਿਆ ਹੋਇਆ, ਯਾਨੀ ਕਿ ਅੱਧੀ ਦੁਕਾਨ ਅੰਦਰ ਤੇ ਅੱਧੀ ਬਾਹਰ ਪਾਈ ਹੋਈ ਇਹਨਾਂ ਨੇ। ਤੇ ਉਸ ਤੋਂ ਬਾਅਦ ਤਾਂ ਦੇਖ ਲਓ ਬਾਈਕਾਂ ਲੱਗੀਆਂ ਨੇ ਜੀ। ਇੱਥੇ ਦੇਖੋ ਤੁਸੀਂ, ਮਾਲ ਜਿਹੜਾ ਇਹ ਬਾਹਰ ਹੀ ਪਿਆ ਹੋਇਆ ਹੈ। ਸੋ ਇੱਥੇ ਅਗਰ ਕੋਈ ਹਾਦਸਾ ਅਚਾਨਕ ਵਾਪਰ ਜਾਂਦਾ ਹੈ, ਕੋਈ ਗੱਲ ਹੋ ਜਾਂਦੀ ਹੈ, ਤਾਂ ਦੱਸ ਦਈਏ ਇੱਥੇ ਤੁਹਾਨੂੰ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਮੈਨੂੰ ਨਹੀਂ ਲੱਗਦਾ ਇੱਥੇ ਘੰਟੇ ਤੋਂ ਜਿਹੜਾ ਇਹ ਘੱਟ ਟਾਈਮ ਲੱਗੇਗਾ ਪਹੁੰਚਣ ਨੂੰ। ਤੇ ਜੇ ਕੋਈ ਵੈਸੇ ਹੀ ਲੜਾਈ ਹੋ ਜਾਂਦੀ ਕਿਸੇ ਦੀ ਜਾਂ ਕੁਛ ਹੋ ਜਾਂਦਾ, ਪੁਲਿਸ ਨੂੰ ਵੀ ਆਉਣ ਲੱਗਿਆ ਜਿਹੜਾ ਇੱਕ ਘੰਟਾ ਪੂਰਾ ਚਾਹੀਦਾ ਹੈ। ਜੇ ਕਿਸੇ ਨੇ ਜ਼ਰੂਰੀ ਕੰਮ ਜਾਣਾ, ਉਹ ਤਾਂ ਆਪਣਾ ਟਾਈਮ ਇੱਕ ਘੰਟਾ ਪਹਿਲਾਂ ਹੀ ਚੱਲੇ, ਜੇ ਮੈਂ ਇੱਥੋਂ ਲੰਘਣਾ ਹੈ ਮੋਜਪੁਰਾ ਮਾਰਕੀਟ ਚੋਂ, ਅੱਗੇ ਉਹਨੂੰ ਕੰਮ ਆ, ਤਾਂ ਇੱਥੇ ਜ਼ਰੂਰ ਉਹ ਪਹਿਲਾਂ ਇੱਕ ਘੰਟੇ ਦਾ ਟਾਈਮ ਆਪਣਾ ਕੱਢ ਕੇ ਆਵੇ। ਦੇਖੋ ਹੋਰ ਤੇ ਹੋਰ ਇੱਥੇ ਗੱਡੀਆਂ ਜਿੰਨੀਆਂ ਨੇ ਸਾਰੀਆਂ, ਮਾਲ ਜਿਹੜਾ ਆਂਦਾ, ਇਹ ਗੱਡੀਆਂ ਕਾਰਨ ਇੰਨਾ ਜ਼ਿਆਦਾ ਟ੍ਰੈਫਿਕ ਹੈ ਨਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਹੋ। ਤੇ ਅੱਗੇ ਵੀ ਤੁਸੀਂ ਦੇਖੋ, ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਇੱਥੋਂ ਦੀਆਂ, ਲੁਧਿਆਣਾ ਦੇ ਮੋਜਪੁਰਾ ਅ, ਬਾਜ਼ਾਰ ਦੀਆਂ, ਜਿੱਥੇ ਦੇਖੋ ਤੁਸੀਂ ਦੇਖ ਹੀ ਰਹੇ ਹੋ ਖੁਦ, ਮੈਨੂੰ ਨਹੀਂ ਲੱਗਦਾ ਮੈਨੂੰ ਦੱਸਣ ਦੀ ਲੋੜ ਆ ਇੱਥੇ ਕੁਝ ਵੀ। ਅੱਧਾ ਅੱਧਾ ਦੁਕਾਨ ਦੇ ਬਾਹਰ ਪਹਿਲਾਂ ਤਾਂ ਇਲੀਗਲ ਕਬਜ਼ੇ ਕੀਤੇ ਹੋਏ ਨੇ, ਉਸ ਤੋਂ ਬਾਅਦ ਦੁਕਾਨਾਂ ਦਾ ਦੇਖੋ ਵਹੀਕਲਾਂ ਦੇ ਨਾਲ। ਆ ਤੁਹਾਨੂੰ ਮਾਰਕੀਟ ਦਿਖਾਣੇ ਆ, ਉਹ ਤੁਸੀਂ ਦੇਖੋ ਇੱਕ ਵਾਰ, ਸਾਰਾ ਮਾਲ ਬਾਹਰ। ਇਹ ਦੁਕਾਨ ਅੰਦਰ ਹੈ ਕਿ ਸਰਕਾਰੀ ਜਗ੍ਹਾ ਤੇ ਦੁਕਾਨ ਹੈ? ਮਤਲਬ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਗਲੀਆਂ ਦੇ ਵਿੱਚ ਮਾਲ ਦੇਖੋ ਕਿਸ ਤਰੀਕੇ ਨਾਲ ਰੱਖਿਆ ਹੋਇਆ ਹੈ। ਸੋ ਇੱਥੇ ਜਿਹੜਾ ਟ੍ਰੈਫਿਕ ਹੁੰਦਾ ਹੈ, ਤੁਸੀਂ ਮਤਲਬ ਖੁਦ ਲੋਕਾਂ ਦਾ ਕਹਿਣਾ ਇੱਥੇ ਇੱਕ ਇੱਕ ਘੰਟਾ ਲੱਗ ਜਾਂਦਾ ਉਹਨਾਂ ਨੂੰ। ਇੱਕ ਅਗਰ ਟੂ ਵੀਲਰ ਤੇ ਆਏ ਨੇ, ਗੱਡੀ ਤਾਂ ਤੁਸੀਂ ਸੋਚਿਓ ਹੀ ਨਾ ਲੈ ਕੇ ਆਣੀ ਆ, ਗੱਡੀ ਤਾਂ ਤੁਸੀਂ ਭੁੱਲ ਜਾਓ, ਜੇ ਤੁਸੀਂ ਲੈ ਆਂਦੀ ਤੁਸੀਂ ਫਸ ਜਾਣਾ ਇੱਥੇ ਗੱਡੀ ਲਿਆ ਕੇ। ਬਾਜੀ, ਤੁਹਾਨੂੰ ਇੱਥੋਂ ਲੰਘਣਾ ਹੋਵੇ, ਤੁਸੀਂ ਲੰਘਦੇ ਹੋ ਤੇ ਕਿੰਨਾ ਟਾਈਮ ਲੱਗ ਜਾਂਦਾ ਹੈ?
ਕਈ ਵਾਰੀ ਤਾਂ ਇੰਨਾ ਟ੍ਰੈਫਿਕ ਹੁੰਦਾ, ਘੰਟਾ ਵੀ ਲੱਗ ਜਾਂਦਾ ਉਹ ਤੱਕ ਜਾਂਦੇ ਨੂੰ।
ਕੀ ਕਾਰਨ ਮੰਨਦੇ ਹੋ ਇੱਥੇ, ਕੀ ਕਾਰਨ ਹੈ ਕੀ ਤੁਹਾਨੂੰ ਐਸਾ ਲੱਗਿਆ ਜਿਹੜਾ ਘੰਟਾ ਲੱਗ ਜਾਂਦਾ ਵਾ?
ਕਾਰਨ ਤਾਂ ਵੈਸੇ ਲੁਧਿਆਣੇ ਦੀ ਸਾਰੇ ਦੀ ਟ੍ਰੈਫਿਕ ਦਾ ਇਹੀ ਹਾਲ ਹੈ।
ਪਰ ਆ ਮੋਜਪੁਰਾ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਨਾਲ ਕਬਜ਼ੇ ਕੀਤੇ ਹੋਏ, ਦੇਖੋ ਮਾਲ ਕਿੰਨਾ ਕਿੰਨਾ ਬਾਹਰ ਰੱਖਿਆ।
ਉਹ ਹਰੇਕ ਦਾ ਥੋੜਾ ਜਿਹਾ ਚਾਹੀਦਾ ਆਪੋ ਆਪਣਾ ਹਨਾ ਕਿ ਨਾ, ਹਰੇਕ ਦਾ ਆਪੋ ਏਰੀਆ ਪਰ ਆਪ ਨੂੰ ਪ੍ਰੋਬਲਮ ਆਉਂਦੀ ਹੈ ਹਰੇਕ ਨੂੰ।
ਤੁਸੀਂ ਵੈਸੇ ਹੀ ਅਲ- ਰਾਹਗੀਰ ਹੋ, ਤੁਹਾਨੂੰ ਘੰਟਾ ਲੱਗ ਜਾਂਦਾ, ਬਾਈ ਚਾਂਸ ਇੱਥੇ ਕੁਝ ਹਾਦਸਾ ਹੋ ਜਾਂਦਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਇੱਥੇ ਪਹੁੰਚ ਪਾਣਗੀਆਂ?
ਨਹੀਂ ਨਹੀਂ, ਇਹ ਖਤਰੇ ਵਾਲੀ ਗੱਲ ਹੈ ਜੀ।
ਜੀ, ਤੁਸੀਂ ਸੋਚ ਲਓ ਜੇ ਇੱਥੇ ਬਾਈ ਚਾਂਸ ਕਿਸੇ ਤਰੀਕੇ ਨਾਲ ਕੋਈ ਹਾਦਸਾ ਵਾਪਰ ਜਾਂਦਾ, ਅੱਗ ਹੀ ਲੱਗ ਜਾਂਦੀ ਹੈ ਸਮਝ ਲਓ, ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਪਹੁੰਚ ਹੀ ਨਹੀਂ ਸਕਦੀ ਏ। ਮਤਲਬ ਇੰਨੀ ਟਾਈਟ ਜਗ੍ਹਾ ਹੈ, ਇੱਥੇ ਪਹੁੰਚਣਾ ਬਹੁਤ ਮੁਸ਼ਕਿਲ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ। ਸੋ ਇੱਥੇ ਭਾਜੀ, ਇੱਥੋਂ ਦੇ ਹੋ ਰਹਿਣ ਵਾਲੇ?
ਹਾਂਜੀ ਹਾਂਜੀ, ਇੱਥੇ ਦੇ।
ਇਹ ਤੁਸੀਂ ਦੁਕਾਨਦਾਰ ਹੀ ਹੋਗੇ ਨਾ, ਤੁਸੀਂ ਕੀ ਦੱਸਣਾ। ਆਹ ਦੇਖੋ ਜੋਮੈਟੋ ਵਾਲੇ। ਭਾਜੀ ਰੁਕੋ, ਤੁਸੀਂ ਜੋਮੈਟੋ ਦਾ ਵਰਕ ਕਰਦੇ ਹੋ, ਤੁਹਾਨੂੰ ਇੱਧਰ ਮਾਰਕੀਟ ਚੋਂ ਲੰਘਦੇ ਕਿੰਨਾ ਟਾਈਮ ਲੱਗ ਜਾਂਦਾ? ਸੱਚੀ ਦੱਸਿਓ, ਝੂਠ ਨਾ ਬੋਲਿਓ।
ਰਸ਼ ਤਾਂ ਹੁੰਦਾ ਜੀ ਉਰੇ।
ਕਿੰਨਾ ਟਾਈਮ ਫਿਰ ਵੀ?
ਪੰਦਰਾਂ ਵੀਹ ਮਿੰਟ ਤੋਂ।
ਜੋਮੈਟੋ ਵਾਲਿਆਂ ਨੂੰ ਤਾਂ ਵੈਸੇ ਵੀ ਟਾਈਮ ਸਿਰ ਪਹੁੰਚਣਾ ਹੁੰਦਾ, ਤੁਹਾਡੀ ਇੱਕ ਟਾਈਮਿੰਗ ਹੁੰਦੀ ਹੈ, ਮੈਂ ਇੰਨੀ ਦੇਰ 'ਚ ਮਤਲਬ ਆਪਣਾ ਜਿਹੜਾ ਇਹ ਫੂਡ ਡਿਲੀਵਰ ਕਰਨਾ ਹੈ। ਇੱਥੇ ਤੁਹਾਨੂੰ ਵੈਸੇ ਲੰਘਦੇ ਹੋ ਘੰਟਾ ਲੱਗ ਜਾਂਦਾ, ਤੁਸੀਂ ਕਹਿ ਰਹੇ ਹੋ?
ਪੰਦਰਾਂ ਵੀਹ ਮਿੰਟ।
ਪੰਦਰਾਂ ਵੀਹ ਮਿੰਟ ਲੱਗ ਜਾਂਦੇ।
ਹਾਂਜੀ, ਆਰਾਮ।
ਕੀ ਕਾਰਨ ਮੰਨਦੇ ਹੋ ਰਸ਼ ਦਾ?
ਰਸ਼ ਹੁੰਦਾ ਜੀ ਉਰੇ।
ਰਸ਼ ਕਾਹਦੇ ਕਰਕੇ, ਕੀ ਤੁਸੀਂ ਦੇਖਿਆ ਇੱਥੇ?
ਅ- ਵਧੀਆ ਹੁੰਦੀਆਂ ਦੁਕਾਨਾਂ ਫੜੀਆਂ।
ਦੁਕਾਨਾਂ ਦੇ ਬਾਹਰ ਜਿਹੜੇ ਕਬਜ਼ੇ ਨੇ।
ਹਾਂਜੀ ਹਾਂਜੀ।
ਸੋ ਬਿਲਕੁਲ ਆ ਦੇਖ ਸਕਦੇ ਹੋ ਤੁਸੀਂ ਹਾਲਾਤ। ਦੇਖੋ ਛੋਟਾ ਛੋਟਾ ਜਿਹੜਾ ਮਾਲ ਹੈ ਇੱਥੇ, ਛੋਟੇ ਛੋਟੇ ਆ ਜਿਹੜੇ ਦੇਖ ਸਕਦੇ ਹੋ ਤੁਸੀਂ ਰੇੜੇ ਨੇ, ਇਹਨਾਂ ਤੇ ਵੀ ਆਂਦਾ। ਜਦੋਂ ਇੰਨੇ ਇੰਨੀ ਜਗ੍ਹਾ ਤੇ ਰੇੜੇ ਖੜੇ ਹੋਣਗੇ ਤਾਂ ਫਿਰ ਤਾਂ ਮਤਲਬ ਇੱਥੋਂ ਲੰਘਣਾ ਬਹੁਤ ਮੁਸ਼ਕਿਲ। ਤੁਸੀਂ ਇੱਕ ਵਾਰ ਪਿੱਛੇ ਵੀ ਨਿਗਾਹ ਮਾਰਿਓ, ਪਿੱਛੇ ਸਾਰਾ ਦੇਖੋ ਬਾਜ਼ਾਰ ਦੇ ਵਿੱਚ ਤੁਸੀਂ ਹੁਣ ਦੇਖੋ ਜੇ ਮਤਲਬ ਆਹ ਦੇਖੋ ਵੱਡੇ ਵੱਡੇ ਰੇੜੇ ਲੰਘ ਰਹੇ, ਸਾਰਾ ਕੰਮ ਮਤਲਬ ਇਸ ਬਾਜ਼ਾਰ ਦੇ ਵਿੱਚ ਰੇੜਿਆਂ ਦਾ, ਅ, ਛੋਟੇ ਹਾਥੀ ਦਾ, ਜਾਂ ਫਿਰ ਤੁਸੀਂ ਕਹਿ ਲਓ ਦੁਕਾਨਾਂ ਦੇ ਬਾਹਰ ਜਿਹੜੇ ਇਲੀਗਲ ਕਬਜ਼ੇ ਨੇ। ਵਹੀਕਲ ਦੇਖੋ, ਟੂ ਵੀਲਰ ਵਹੀਕਲ ਲੱਗੇ ਹੋਏ ਨੇ ਇੱਥੇ, ਜਿਹੜੇ ਵਰਕਰ ਕੰਮ ਕਰਦੇ ਹੋਣਗੇ ਜਾਂ ਦੁਕਾਨਦਾਰ ਨੇ ਜਿਨ੍ਹਾਂ ਦੇ ਵਹੀਕਲ ਨੇ। ਸੋ ਇੱਥੇ ਇੱਕ ਪਾਰਕਿੰਗ ਵੀ ਹੋਣੀ ਚਾਹੀਦੀ ਹੈ ਤੇ ਜਿਨ੍ਹਾਂ ਨੇ ਲੰਘਣਾ ਇੱਥੋਂ ਦੀ ਤੇ ਉਹਨਾਂ ਲਈ ਵੀ ਜਿਹੜੀ ਹੈ ਸੁਵਿਧਾ ਦੇਖੋ ਇਹ ਸਾਰੀ ਖਤਮ ਕੀਤੀ ਵੀ ਇਹਨਾਂ ਨੇ ਦੁਕਾਨਦਾਰਾਂ ਨੇ। ਦੇਖੋ ਤੁਸੀਂ ਬਾਹਰ ਤੱਕ ਆਈਆਂ ਪਈਆਂ ਨੇ ਦੁਕਾਨ ਦੇ ਬਾਹਰ ਤੱਕ, ਇੱਥੋਂ ਤੱਕ, ਮਤਲਬ ਕੋਈ ਇੱਥੇ ਪਤਾ ਆਤਾ ਨਹੀਂ ਹੈ। ਸਿੱਧੀ ਕਰਕੇ ਐਕਟਿਵਾ ਲਗਾਣੀ ਹੈ, ਜਿੱਥੇ ਮਰਜ਼ੀ ਦਿਲ ਕਰਦਾ ਲਾਈ ਚਲੋ, ਕਿਉਂਕਿ ਸੜਕ ਆਪਣੀ ਹੈ, ਉਹ ਚੀਜ਼ ਹੈ। ਸੋ ਦੇਖੋ ਜੀ ਇੱਥੇ ਲੋਕ ਇੱਥੋਂ ਬਾਹਰੋਂ ਵੀ ਆਉਂਦੇ ਨੇ। ਸੋ ਬਹੁਤ ਬੁਰਾ ਹਾਲ ਹੈ ਲੁਧਿਆਣਾ ਦੇ ਮੋਜਪੁਰਾ ਮਾਰਕੀਟ ਦਾ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਹੈ ਜ਼ਰੂਰ ਦੱਸਿਓ। ਇਹ ਇਲੀਗਲ ਇਨਕਰੋਚਮੈਂਟ ਤੇ ਨਗਰ ਨਿਗਮ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਆ ਸ਼ਾਇਦ ਸੁੱਤਾ ਹੀ ਹੋਇਆ ਨਗਰ ਨਿਗਮ। ਬਾਕੀ ਜਗ੍ਹਾ ਤਾਂ ਸਾਰੀਆਂ ਜਗ੍ਹਾ ਚੱਕੀਆਂ ਜਾਂਦੀਆਂ ਨੇ ਜੋ ਲੱਗੇ ਹੁੰਦੇ, ਜਿਹੜਾ ਜਿੱਥੋਂ ਪੈਸੇ ਨਹੀਂ ਮਿਲਦੇ ਨੇ। ਆਹ ਮਾਰਕੀਟ ਵੱਲ ਇੱਕ ਵਾਰ ਨਗਰ ਨਿਗਮ ਦੇ ਅਧਿਕਾਰੀ ਪਹੁੰਚਣ ਤਾਂ ਸਹੀ, ਉਹਨਾਂ ਨੂੰ ਬਥੇਰਾ ਕੁਝ ਮਿਲ ਜਾਣਾ ਹੈ। ਜਿੱਥੇ ਦਿੱਕਤ ਹੈ ਉੱਥੇ ਨਹੀਂ ਪਹੁੰਚਣਾ। ਨਗਰ ਨਿਗਮ ਦੇ ਅਧਿਕਾਰੀ ਐਕਚੁਅਲ ਦੇ ਵਿੱਚ ਸੁੱਤੇ ਹੋਏ ਨੇ, ਆਪਾਂ ਇਹੀ ਕਵਾਂਗੇ ਸੁੱਤੇ ਹੋਏ ਨੇ। ਦੇਖੋ ਜੀ ਤੁਹਾਨੂੰ ਦਿਖਾ ਰਹੇ ਬਾਰ-ਬਾਰ ਇੱਥੇ ਇਹੀ ਕੁਛ ਹੈ। ਆਹ ਦੇਖੋ ਮਾਲ ਜਾ ਰਿਹਾ, ਬਸ ਕੁਛ ਨਹੀਂ ਹੈ। ਪੈਦਲ ਵਾਲੇ ਲੰਘੀ ਜਾਂਦੇ, ਬਸ ਪੈਦਲ ਲਿਆਓ ਤੁਸੀਂ ਆਪਣਾ, ਪੈਦਲ ਲੰਘੀ ਚਲੋ। ਔਰ ਬਾਕੀ ਤੁਹਾਨੂੰ ਤੁਸੀਂ ਦੇਖੋ ਜੇ ਕਿਤੇ ਵੀ ਇੱਥੇ ਕੁਛ ਵੀ ਜਿਹੜੀ ਹੈ ਸਿਸਟਮ ਨਹੀਂ ਹੈਗਾ ਵਾ। ਔਰ ਨਗਰ ਨਿਗਮ ਨੂੰ ਆਪਾਂ ਅਪੀਲ ਕਰਾਂਗੇ ਆਪਣੇ ਚੈਨਲ ਰਾਹੀਂ ਕਿ ਇੱਥੇ ਇੱਕ ਵਾਰ ਜ਼ਰੂਰ ਗੇੜਾ ਮਾਰਨ, ਜੇ ਉਹ ਫ੍ਰੀ ਹੋ ਜਾਣਗੇ ਆਪਣੀ ਡਿਊਟੀ ਤੋਂ, ਜੇ ਉਹਨਾਂ ਨੂੰ ਲੱਗਦਾ ਕਿਤੇ ਉਹ ਏਸੀ ਚੋਂ ਬਾਹਰ ਆ ਜਾਣਗੇ ਕਮਰਿਆਂ ਚੋਂ ਜਾਂ ਕਿਤੇ ਆਪਣੇ ਆਫਿਸਾਂ ਚੋਂ ਬਾਹਰ ਆ ਜਾਣਗੇ, ਤਾਂ ਇੱਥੇ ਇੱਕ ਵਾਰ ਜ਼ਰੂਰ ਗੇੜਾ ਮਾਰਨ। ਇੱਥੇ ਆਸ-ਪਾਸ ਸ਼ੰਗਲਾ ਸਵਾਲਾ ਇਸ ਰੋਡ ਤੇ ਤੁਸੀਂ ਦੇਖੋਗੇ ਬੁਰਾ ਹਾਲ, ਸਾਬੁਨ ਬਾਜ਼ਾਰ ਨੇੜੇ ਹੈ, ਫਿਰ ਅ, ਇੱਧਰ ਤੁਸੀਂ ਜਦੋਂ ਵੀ ਦੇਖੋਗੇ ਗੁੜ ਮੰਡੀ ਨੇੜੇ ਹੈ। ਤੁਸੀਂ ਆਪ ਅਗਰ ਤੁਸੀਂ ਲੁਧਿਆਣਾ ਦੇ ਰਹਿਣ ਵਾਲੇ ਹੋ ਨਾ, ਕਮੈਂਟ 'ਚ ਜ਼ਰੂਰ ਦੱਸਿਓ ਗੁੜ ਮੰਡੀ ਜਾਂ ਸਾਬਣ ਬਾਜ਼ਾਰ ਜਾਂ ਇੱਧਰ ਮੋਜਪੁਰਾ ਬਾਜ਼ਾਰ, ਤੁਹਾਨੂੰ ਤੁਸੀਂ ਜਾਂਦੇ ਹੋ ਟੂ ਵੀਲਰ ਤੇ ਕਿੰਨਾ ਟਾਈਮ ਲੱਗਦਾ ਹੈ, ਖੁਦ ਦੱਸਿਓ ਤੁਸੀਂ। ਤੇ ਨਗਰ ਨਿਗਮ ਨੂੰ ਵੀ ਆਪਾਂ ਕਹਾਂਗੇ ਇੱਥੇ ਇੱਕ ਵਾਰ ਗੇੜਾ ਜ਼ਰੂਰ ਮਾਰਨ। ਨਹੀਂ ਉਹਨਾਂ ਟਾਈਮ ਉਹਨਾਂ ਕੋਲ ਤੇ ਕਿਸੇ ਹੋਰ ਦੀ ਡਿਊਟੀ ਲਾ ਦੇਣ, ਨਹੀਂ ਕੰਮ ਕਰਨਾ ਉਹਨਾਂ ਨੇ ਤੇ ਆਹ ਦੇਖ ਲੈਣ ਇੱਕ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਇਹ ਹੋ ਰਿਹਾ ਹੈ। ਇੱਥੇ ਬਹੁਤ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ। ਹਰ ਪੈਸੇ ਬਣਾਉਣ ਵਾਲੀ ਨਾ ਧਿਆਨ ਦੇਣ, ਇੱਧਰ ਵੀ ਗੇੜਾ ਮਾਰਨ ਤੇ ਜਿਹੜੀਆਂ ਦਿੱਕਤਾਂ ਨੇ ਉਹਨੂੰ ਵੀ ਦੇਖਣ ਤੇ ਉਹਨੂੰ ਸੋਰਟ ਕਰਨ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।